ਪ੍ਰਧਾਨ ਜੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਅਮਰੀਕ ਸਿੰਘ ਜੀ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ। ਗੁਰਸਿੱਖ ਬੰਦੇ ਨੇ, ਸਾਬਤ ਸੂਰਤ ਨੇ, ਵੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਔਰ ਇਹਨਾਂ ਦੀ ਕਾਮਯਾਬੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੀ ਕਾਮਯਾਬੀ ਹੈ ਔਰ ਸਾਰੇ ਹੀ ਪੰਜਾਬ ਦੀ ਕਾਮਯਾਬੀ ਹੈ, ਕਿਉਂਕਿ ਆਪਣੇ ਸਿੱਖਾਂ ਦੀ ਪਾਰਟੀ ਆ, ਇਹ ਸਾਡੀ ਆਪਦੀ ਪਾਰਟੀ ਆ। ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਅਮਰੀਕ ਜੀ, ਕੀ ਕਹਿਣਾ ਚਾਹੋਗੇ ਜੀ, ਤੁਹਾਨੂੰ ਉਮੀਦਵਾਰ ਬਣਾਇਆ?
ਅਸੀਂ ਤਾਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਨਿਮਾਣੇ ਜਿਹੇ ਨੂੰ ਦੁਬਾਰੇ ਬਲਾਕ ਸੰਮਤੀ ਦਾ ਮੌਕਾ ਦੁਬਾਰੇ ਸੰਗਤ ਨੇ ਫੇਰ ਦਿੱਤਾ। ਸਰਦਾਰ ਰਣਜੀਤ ਸਿੰਘ ਕਾਤਰੋਂ ਜੀ ਨੇ ਸਾਨੂੰ ਮਾਣ ਬਖਸ਼ਿਆ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਮਾਣ ਬਖਸ਼ਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਆਪਣੇ ਤਨ ਮਨ ਨਾਲ ਮਿਹਨਤ ਜਾਰੀ ਆ, ਫਤਿਹ ਦਾ ਰੁਤਬਾ ਲਾ ਕੇ ਜਿੱਤ ਪ੍ਰਾਪਤ ਕਰਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪ ਸਭ ਨਗਰ ਨਿਵਾਸੀ ਸਰਬੱਤ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਜੋ ਪੂਰਾ ਮਾਹੌਲ ਬਣਿਆ ਹੋਇਆ ਹੈ। ਸਾਨੂੰ ਅਕਾਲੀ ਹੋਣ ਤੇ, ਸਾਡੀ ਅਕਾਲੀ ਦਲ ਪਾਰਟੀ ਹੋਣ ਤੇ ਵੀ ਮਾਣ ਹੈ। ਇਹੋ ਜਿਹੀ ਕੋਈ ਗੱਲ ਨਹੀਂ। ਸਾਡੀ ਸਰਕਾਰ 10 ਸਾਲ ਪਿਛਲੇ ਸਾਲ ਰਹੀ, ਸਾਡੇ ਗਰੀਬ ਵਰਗ ਜਿਵੇਂ ਕਿ ਆਟਾ, ਦਾਲ, ਬਹੁਤ ਸਹੂਲਤਾਂ ਦਿੱਤੀਆਂ, ਬਿਜਲੀ ਦੇ ਬਿੱਲ ਮਾਫ ਕਰੇ। ਬਾਕੀ ਸਾਡੇ ਰਾਜ ਦੇ ਵਿੱਚ ਕੁੜੀਆਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈਆਂ, ਘਰ ਘਰ ਸੁਵਿਧਾ ਕੇਂਦਰ, ਕਿਸੇ ਤੋਂ 1 ਰੁਪਈਆ ਨਹੀਂ ਲੈਤਾ। ਬਾਦਲ ਸਰਕਾਰ ਬੱਚਿਆਂ ਨੂੰ ਵਜ਼ੀਫਾ, ਕਾਲਜਾਂ, ਸਕੂਲਾਂ ਦੇ ਵਿੱਚ ਬਹੁਤ ਕੁਝ ਦਿੱਤਾ। ਇਹੀ ਇੱਕ ਇੱਕ ਪਾਰਟੀ ਹੈ ਖੇਤਰੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਸਭ ਕੁਝ ਕਰ ਸਕਦੀ ਹੈ, ਇਹੀ ਆਪਾਂ ਨੂੰ ਸਾਂਭ ਸਕਦੀ ਹੈ। ਬਾਕੀ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਹੁਣ ਵੀ ਦੇਖ ਚੁੱਕੇ ਹੋ, ਪਾਰਟੀ ਦੇ ਕਿਹੋ ਜਿਹੇ ਮਾਹੌਲ ਹੋ ਗਏ, ਕਿਹੋ ਜਿਹਾ ਸਮਾਂ ਆ ਗਿਆ ਹਰੇਕ ਤੇ। ਸਾਡਾ ਗਰੀਬ ਗੁਰਬਾ, ਜਿਹੜੀ ਸਾਨੂੰ ਕਣਕ ਮਿਲਦੀ ਸੀ 10 ਕਿਲੋ, ਸਾਡੀ ਉਹ ਵੀ ਕੱਟੀ ਗਈ। ਸਾਡਾ ਤਾਂ ਕੁਛ ਰਹੀ ਨਹੀਂ ਉਰੇ। ਸਾਨੂੰ ਤਾਂ ਸੈਂਟਰ ਸਰਕਾਰ ਵੱਲੋਂ 5-4 ਕਿਲੋ ਕਣਕ ਮਿਲਦੀ ਆ। ਅਸੀਂ ਤੁਹਾਨੂੰ ਹੱਥ ਜੋੜ ਕੇ ਇਹੀ ਅਪੀਲ ਕਰਦੇ ਆ ਭਾਈ, ਤੁਹਾਨੂੰ ਪਤਾ ਨਗਰ 'ਚ ਪਹਿਲਾਂ ਵੀ ਤੁਸੀਂ ਨੇ ਬਹੁਤ ਸਤਿਕਾਰ ਸਾਡਾ, ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ। ਹੁਣ ਵੀ ਸਭ ਕੁਝ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਉਣ ਤੇ ਸ਼ਗਨ ਸਕੀਮ ਬਾਦਲ ਸਰਕਾਰ ਵੱਲੋਂ 75,000 ਰੁਪਇਆ ਦਿੱਤੀ ਜਾਊ।
ਇਹ ਪਾਰਟੀ ਖੇਤਰੀ ਪਾਰਟੀ ਆ, ਕੋਈ ਗੱਲ ਨਹੀਂ, ਪਾਰਟੀਆਂ ਆਉਂਦੇ ਜਾਂਦੇ ਰਹਿੰਦੀਆਂ ਹੁੰਦੀਆਂ ਨੇ। ਜੇ ਬੰਦਾ ਪਾਰਟੀ 'ਚ ਖੜਾ ਹੋਵੇ ਤਾਂ ਮਾਣ ਸਤਿਕਾਰ ਵੱਧ ਹੀ ਹੁੰਦਾ। ਕੋਈ ਗੱਲ ਨਹੀਂ, ਨਗਰ ਨਿਵਾਸੀਆਂ ਨੂੰ ਮੈਂ ਤਾਂ ਇਹੀ ਅਪੀਲ ਕਰਦਾ ਵੀ ਤੁਹਾਡਾ ਨਿਮਾਣਾ ਜਿਹਾ ਬੰਦਾ ਫੇਰ ਪ੍ਰਮਾਤਮਾ ਵੱਲੋਂ, ਪਾਰਟੀ ਵੱਲੋਂ ਮੈਨੂੰ ਆਸ਼ੀਰਵਾਦ ਹੋਇਆ, ਮੈਂ ਦੁਬਾਰੇ ਜੰਗ ਜੋ ਬਲਾਕ ਸੰਮਤੀ ਦੀ ਲੜ ਰਿਹਾ, ਤੁਹਾਡੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲੜ ਰਿਹਾ। ਮੈਂ ਇਹੀ ਬੇਨਤੀ ਕਰਦਾ, ਜੇ ਸਾਤੋਂ ਕੋਈ ਪਿਛਲੇ ਸਮੇਂ ਵਿੱਚ ਕਮੀਆਂ ਪੇਸ਼ੀਆਂ ਕੋਈ ਵੀ ਰਹਿ ਗਈਆਂ ਹੋਣ ਤਾਂ ਸਾਨੂੰ ਮਾਫ ਕਰਿਓ। ਆਉਣ ਵਾਲੇ ਸਮੇਂ ਵਿੱਚ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਜਿਤਾਓ। ਹੁਣ ਮੈਂ ਇਹੀ ਬੇਨਤੀ ਕਰਦਾ, ਭਾਈ ਸਾਹਿਬ ਰਣਜੀਤ ਸਿੰਘ ਕਾਤਰੋਂ ਕੀ ਬੋਲਣਗੇ ਜੀ, ਇਹ ਆਪਣੇ ਵਿਚਾਰ ਜੋ ਕਿ ਹਲਕਾ ਇੰਚਾਰਜ ਧੂਰੀ ਤੋਂ ਆਪਣੇ ਇਹਨਾਂ ਨੂੰ ਵੀ 5-7 ਦਿਨ ਪਹਿਲਾਂ ਹੀ ਮੌਕੇ ਤੇ ਧੂਰੀ ਵੱਲੋਂ ਹਲਕਾ ਇੰਚਾਰਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਨੂੰ ਲਾਇਆ ਗਿਆ। ਇਹ ਬਹੁਤ ਨੇਕ ਇਨਸਾਨ ਦੇ ਐਮਐਲਏ ਨੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ। ਚੇਅਰਮੈਨੀ ਇਹਨਾਂ ਨੇ ਜਿੱਤੀ, ਹਰੇਕ ਵਰਗ ਲਈ ਮੂਹਰੇ ਹੋ ਕੇ ਇਹਨਾਂ ਨੇ ਤਕੜੇ ਹੋ ਕੇ ਗਰੀਬ ਗੁਰਬਿਆਂ ਨੂੰ, ਹੁਣ ਵੀ ਜਾਂਦੇ ਨੇ ਪਿੰਡਾਂ 'ਚ, ਜਿੱਥੇ ਕੁੜੀ ਕੱਤਰੀ ਦਾ ਵਿਆਹ ਹੁੰਦਾ, ਉੱਥੇ 5100 ਰੁਪਇਆ ਇਹ ਦੇ ਕੇ ਆਉਂਦੇ ਨੇ ਭਾਈ। ਜਿੰਨੇ ਕੁ ਜੋਗਰੇ ਨੇ, ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਮਾਣ ਸਤਿਕਾਰ ਮਿਲਿਆ ਹੋਇਆ। ਨਵੇਂ ਇਨਸਾਨ ਨੇ, ਪੜ੍ਹੇ ਲਿਖੇ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਰਹੇ ਨੇ 5-6 ਸਾਲ, ਬਹੁਤ ਰੁਤਬਾ ਵੱਡਾ ਇਹਨਾਂ ਦਾ। ਹਰੇਕ ਪਿੰਡ ਕਾਤਰੋਂ, ਕੋਈ ਪਿੰਡ ਦੂਰ ਨਹੀਂ, ਆਪਣੇ ਤੋਂ ਚਾਰ ਪੰਜ ਪਿੰਡ ਛੱਡ ਕੇ ਆਪਣੇ ਕਾਤਰੋਂ ਪਿੰਡ ਆ ਇਹਨਾਂ ਦਾ। ਇਹਨਾਂ ਨੂੰ ਜਦ ਮਰਜ਼ੀ ਆਪਾਂ ਬਾਰ ਖੜਕਾ ਸਕਦੇ ਹਾਂ। ਧੂਰੀ ਹਲਕੇ ਦੇ ਵਿੱਚ ਇਹਨਾਂ ਦਾ ਦਫ਼ਤਰ ਖੁੱਲ੍ਹ ਚੁੱਕਿਆ, ਜੋ ਕਿਸੇ ਗਰੀਬ ਗੁਰਬੇ ਨੂੰ ਕੋਈ ਵੀ ਕੰਮ ਹੋਵੇ, ਇਹਨਾਂ ਨੂੰ ਨਾਲ ਲਿਜਾ ਕੇ ਕੋਈ ਕੰਮ ਕਰਾ ਸਕਦੇ ਭਾਈ। ਜੋ ਭਾਈ ਜ਼ਿਮੀਂਦਾਰ ਭਾਈ ਨੇ, ਉਹਨਾਂ ਨੂੰ ਵੀ ਬਹੁਤ ਕੁਝ ਦਿੱਤਾ ਬਾਦਲ ਸਰਕਾਰ ਨੇ। ਗੱਡਿਆਂ ਤੋਂ ਟਰੈਕਟਰ ਬਣਾਤੇ, ਮੰਡੀਆਂ ਤੋਂ ਮੰਡੀਆਂ ਬਣਾਤੀਆਂ, ਕਿਸਾਨਾਂ ਨੂੰ ਬਿੱਲ ਟਿਊਬਵੈੱਲ ਸਭ ਕੁਝ ਮਾਫ ਕੀਤਾ ਇਹਨਾਂ ਨੂੰ। ਆਹ ਜਿਹੜੀਆਂ ਰੋਡਾਂ ਦੀਆਂ ਗੱਲਾਂ ਨੇ, ਇਹ ਤਾਂ ਇਹਨਾਂ ਦੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਨੇ। ਪਹਿਲਾਂ ਤੁਸੀਂ ਦੇਖੇ ਨੇ, ਅੰਮ੍ਰਿਤਸਰ ਜਾਂਦੇ ਹੋ, ਅਨੰਦਪੁਰ ਸਾਹਿਬ ਜਾਂਦੇ ਹੋ, ਕਿਹੋ ਜਿਹੇ ਤੁਹਾਡੇ ਰੋਡ ਕੱਢੇ ਪਏ ਨੇ। ਆਹ ਜਿਹੜਾ ਆਪਣਾ ਧੂਰੀ ਵਾਲਾ ਪੁਲ ਬਣਿਆ, ਇਹ ਵੀ ਬਾਦਲ ਸਰਕਾਰ ਵੇਲੇ ਬਣਿਆ। ਜਿਹੜੀ ਅੱਜ ਆਪਾਂ ਨੂੰ ਦੋਹਲੇ ਫਾਟਕਾਂ ਤੇ ਦਿੱਕਤ ਆਉਣੀ ਆ, ਆ ਰਹੀ ਆ ਪੁਲਾਂ ਦੀ, ਫਾਟਕਾਂ ਦੀ, ਕੋਈ ਵੀ, ਉਹ ਵੀ ਬਾਦਲ ਸਰਕਾਰ ਨੇ ਪੂਰੀ ਕਰਨੀ ਆ। ਇੱਥੇ ਕਿਸੇ 'ਚ ਇੰਨਾ ਦਮ ਨਹੀਂ ਸਰਕਾਰਾਂ 'ਚ, ਤੁਹਾਨੂੰ ਪਤਾ ਹੀ ਆ। ਆਪਾਂ ਕਿਸੇ ਲਈ ਵੱਧ ਘੱਟ ਕਿਸੇ ਲਈ ਬੋਲ ਨਹੀਂ ਸਕਦੇ, ਕਿਉਂਕਿ ਸਮਾਂ ਸਭ ਨੂੰ ਦਿੱਤਾ ਲੋਕਾਂ ਨੇ, ਬਦਲਾਅ ਵੀ ਦੇਖਿਆ। ਪਿਛਲੀਆਂ ਸਰਕਾਰਾਂ ਉਹ ਵੀ ਬਹੁਤ ਤਕੜੀਆਂ ਰਹੀਆਂ, ਕਾਂਗਰਸ ਸਰਕਾਰ ਵੀ ਵਧੀਆ ਰਹੀ। ਚਲੋ ਕੰਮ ਸੇ ਹਰੇਕ ਨੇ ਕਰੇ ਨੇ, ਇਹ ਸਮੇਂ ਦੀ ਗੱਲ ਆ। ਅਸੀਂ ਤਾਂ ਇਹੀ ਇੱਕ ਬੇਨਤੀ ਕਰਨੀ ਆ ਭਾਈ ਵੀ ਵੱਧ ਤੋਂ ਵੱਧ ਮੂਹਰੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਓ। ਜੇ ਸਾਤੋਂ ਕੋਈ ਕਮੀ ਪੇਸ਼ੀ ਹੋਈ ਹੋਵੇ ਤਾਂ ਮਾਫ ਕਰਿਓ। ਮੈਂ ਹੁਕਮ ਕਰਦਾ।
ਬਣੂਗੀ, ਸਰਕਾਰ ਬਣੂਗਾ ਨੂੰ।
ਬੋਲੇ ਸੋ ਨਿਹਾਲ।
ਮੈਂ ਹੁਣ ਬੇਨਤੀ ਕਰਦਾ ਸਾਡੇ ਆਉਣ ਵਾਲੇ MLA ਸਾਹਿਬ ਸਰਦਾਰ ਰਣਜੀਤ ਸਿੰਘ ਕਾਤਰੋਂ ਸਾਹਿਬ, ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਸਾਰੀ ਹੀ ਸੰਗਤ, ਮੇਰੀਆਂ ਭੈਣਾਂ, ਵੀਰ, ਬਜ਼ੁਰਗ, ਮਾਤਾਵਾਂ, ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਕਲੱਬਾਂ ਦੇ ਪ੍ਰਧਾਨ ਸਾਹਿਬਾਨ, ਸਾਰੇ ਹੀ ਨੌਜਵਾਨ ਮੇਰੇ ਸਾਥੀ, ਇਹਨਾਂ ਨੂੰ ਦੇਖ ਕੇ ਅੱਜ ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਇਹ ਨੌਜਵਾਨ ਸਾਰੇ ਆਪਣੇ ਨਾਲ ਚੱਲ ਰਹੇ ਨੇ ਸਰਦਾਰ ਅਮਰੀਕ ਸਿੰਘ ਜੀ ਦੇ। ਔਰ ਪਾਰਟੀ ਨੂੰ ਆਪਾਂ ਆਪਣੀ ਮਾਂ ਪਾਰਟੀ ਆ ਅਕਾਲੀ ਦਲ, ਇਹਨੂੰ ਆਪਾਂ ਕਾਮਯਾਬ ਬਣਾਈਏ। ਜੇ ਇਹਨਾਂ ਦੀ ਕਾਮਯਾਬੀ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਕਾਮਯਾਬੀ ਹੋਊਗੀ, ਆਪਣੇ ਨਗਰ ਦੀ ਕਾਮਯਾਬੀ ਹੋਊ, ਜਥੇਦਾਰ ਸਾਹਿਬਾਨਾਂ ਦੀ ਕਾਮਯਾਬੀ ਹੋਊ, ਪੰਚ ਸਰਪੰਚ ਜੋ ਨਗਰ ਦੇ ਹੁੰਦੇ ਨੇ ਉਹਨਾਂ ਦੀ ਕਾਮਯਾਬੀ ਹੋਊ। ਕਿਉਂਕਿ ਪਹਿਲਾਂ ਆਪਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਰਹੇ ਨੇ, ਉਹ ਪਰਖੇ ਹੋਏ ਨੇ ਆਪਣੇ। ਉਹਨਾਂ ਦੀਆਂ ਸਾਰੀਆਂ ਜੋ ਵੀ ਸਕੀਮਾਂ ਨੇ, ਆਟਾ ਦਾਲ ਦੀ ਸਕੀਮ, ਦੇਖੋ ਦਾਲ ਆਟਾ ਦਾਲ ਤੁਹਾਨੂੰ ਪਤਾ ਸਾਰੀਆਂ ਸਕੀਮਾਂ ਉਹਨਾਂ ਦੀਆਂ ਨੇ। ਬੇਟੀ ਜੰਮਦੀ ਹੈ ਤਾਂ ਉਹਦੇ ਵੀ ਸ਼ਗਨ ਸਕੀਮ, ਵਿਆਹ ਤੇ ਵੀ ਸ਼ਗਨ ਸਕੀਮ, ਇਵੇਂ ਜਿਵੇਂ ਜ਼ਿਮੀਂਦਾਰਾਂ ਨੂੰ ਦਾਣਾ ਮੰਡੀਆਂ ਪਿੰਡ ਪਿੰਡ ਲਾਤੀਆਂ, ਪਹਿਲਾਂ ਦਾਣਾ ਮੰਡੀਆਂ ਹੁੰਦੀਆਂ ਨਹੀਂ ਸੀ। ਤੇ ਸਾਰੇ ਜਿਵੇਂ ਸਾਡੇ ਮੋਟਰਾਂ ਦੇ ਕਿਸਾਨਾਂ ਦੇ ਬਿੱਲ ਵੀ ਮਾਫ ਨੇ, ਜਿਹੜੇ ਆਪਣੇ ਘਰਾਂ ਦੇ ਬਿੱਲ ਵੀ ਉਹਨਾਂ ਨੇ ਕੁਝ ਪਰਸੈਂਟ ਮਾਫ ਕੀਤੇ ਸੀ ਬਾਦਲ ਸਾਹਿਬ ਨੇ। ਸਕੀਮ ਤਾਂ ਉਹਨਾਂ ਦੀ ਵੀ ਹੈ। ਇਹ ਗਾਹਾਂ ਮੰਨ ਲਓ ਜਿਵੇਂ ਜੇ ਉਹ ਕੋਈ ਸਕੀਮ ਆਪਾਂ ਚਲਾਉਂਦੇ ਆ, ਉਹਨੂੰ ਗਾਹਾਂ ਵਧੀ ਜਾਂਦੀ ਆ ਫਿਰ। ਇਹਨਾਂ ਨੇ ਤਾਂ ਵਧਾਉਣ ਦੀ ਬਜਾਏ ਆਟਾ ਦਾਲ ਆਪਣਾ ਕੱਟ ਕੇ ਘਟਾਤਾ। ਪਹਿਲਾਂ ਤਾਂ ਉਹੀ ਕਾਰਡ ਕੱਟਤੇ ਬਹੁਤ, ਫਿਰ 30 ਕਿਲੋ ਦੀ ਬਜਾਏ ਹੁਣ ਤਾਂ ਕਹਿੰਦੇ 5 ਕਿਲੋ ਹੀ ਮਿਲਦੀ ਹੈ, ਕੋਈ 10 ਕਿਲੋ ਮਿਲਦੀ ਹੈ। ਇਹ ਸਰਕਾਰ ਨੇ ਤਾਂ ਦੇਖੋ ਰੁਜ਼ਗਾਰ ਦੇਣਾ ਹੁੰਦਾ ਸਰਕਾਰ ਨੇ। ਆਪਾਂ ਨੂੰ ਬਹੁਤ ਖੁਸ਼ੀ ਹੋਈ ਸੀ ਕਿ ਆਪਣੇ ਹਲਕੇ ਦਾ ਮੁੱਖ ਮੰਤਰੀ ਬਣ ਗਿਆ, ਕਿ ਆਪਣਾ ਕੰਮ ਬਹੁਤ ਜ਼ਿਆਦਾ ਹੋ ਜਾਊਗਾ। ਕੰਮ ਕਰਨ ਦੀ ਬਜਾਏ ਆਪਣਾ ਨੁਕਸਾਨ ਕਾਫੀ ਹੋ ਗਿਆ। ਇੱਕ ਤਾਂ ਕਰਜ਼ਾ ਬਹੁਤ ਚਾੜ੍ਹਤਾ। ਪਹਿਲਾਂ ਜਿੰਨਾ ਉਹਨਾਂ ਨੇ, ਦੋਨਾਂ ਸਰਕਾਰਾਂ ਨੇ, ਕਾਂਗਰਸ ਅਕਾਲੀ ਰਹੇ ਨੇ, ਉਹਨਾਂ ਨੇ ਕੱਲਿਆਂ ਨੇ ਚਾੜ੍ਹਿਆ ਸੀ, ਇਹਨਾਂ ਨੇ 3 ਸਾਲਾਂ 'ਚ ਚਾੜ੍ਹਤਾ, ਉਹਨਾਂ ਨੇ 70 ਸਾਲਾਂ 'ਚ ਚਾੜ੍ਹਿਆ ਸੀ। ਉਵੇਂ ਜਿਵੇਂ ਦੇਖ ਆਪਣਾ ਸ਼ੂਗਰ ਮਿੱਲ ਦੀ, ਗੰਨਾ ਮਿੱਲ, ਉਹ ਦੇਖ ਲਓ ਸਦੀਆਂ ਤੋਂ ਚੱਲਦਾ ਸੀਗਾ। ਆਪਣਾ ਗੰਨਾ ਬੀਜਦੇ ਸੀ, ਸਾਰਿਆਂ ਨੂੰ ਰੁਜ਼ਗਾਰ ਮਿਲਦਾ ਸੀ, ਜ਼ਿਮੀਂਦਾਰ ਭਾਈ ਇੱਥੇ ਨਾਲ ਦੀ ਨਾਲ ਜਾ ਕੇ ਆਪਣਾ ਵੇਚ ਆਉਂਦੇ ਸੀ। ਉਹ ਹੋਰ ਨਵੀਂ ਫੈਕਟਰੀ ਵਗੈਰਾ ਦਾ ਰੁਜ਼ਗਾਰ ਕੀ ਦੇਣਾ ਸੀ, ਆਪਾਂ ਤਾਂ ਉਹ ਵੀ ਆਪਣਾ ਪਟਾਤਾ। ਇਵੇਂ ਜਿਵੇਂ ਕਾਂਗਰਸ ਸਰਕਾਰ ਹੈ, ਉਹ ਵੀ ਆਪਣੀ ਸਿੱਖਾਂ ਦੀ ਦੁਸ਼ਮਣ ਜਮਾਤ ਹੈ।
ਉਹਨਾਂ ਨੇ ਆਪਣੇ ਅੰਮ੍ਰਿਤਸਰ ਸਾਹਿਬ ਢਾਹ ਤੇ ਦਿੱਲੀ ਦੇ ਵਿੱਚ ਆਪਣੇ ਸਿੱਖਾਂ ਤੇ ਬਹੁਤ ਤਸ਼ੱਦਦ ਕੀਤਾ ਉਹਨਾਂ ਨੇ। ਜਦੋਂ ਅੰਮ੍ਰਿਤਸਰ ਸਾਹਿਬ ਤੇ ਹਮਲਾ ਕੀਤਾ, ਉਦੋਂ ਆਪਣੇ ਹਲਕੇ ਦੇ ਸੰਗਤ ਵੀ ਉੱਥੇ ਗਈ ਹੋਈ ਸੀ, ਜਿਵੇਂ ਸਰਦਾਰ ਨਛੱਤਰ ਸਿੰਘ ਜੀ ਭਲਵਾਨ, ਉਹਨਾਂ ਨੂੰ ਉੱਥੇ ਸ਼ਹੀਦ ਕੀਤਾ। ਉਹਨਾਂ ਦੇ ਨਾਲ ਸਾਥੀ ਹੋਰ ਬਹੁਤ ਗਏ ਹੋਏ ਸੀ, ਜਿਨ੍ਹਾਂ ਨੂੰ ਆਪਾਂ ਘੱਟ ਜਾਣਦੇ ਹਾਂ, ਉਹਨਾਂ ਨੂੰ ਵੀ ਨਾਲ ਸ਼ਹੀਦ ਕੀਤਾ। ਇਹ ਵੀ ਜਿਵੇਂ ਜਾਣਦੀ ਜਿਹੜੀ ਆਪਣੀ ਜਿਵੇਂ ਆਪਾਂ ਘਰੇ ਕਹਿੰਦੇ ਹਾਂ, ਘਰ ਦੀ ਪਾਰਟੀ ਹੈ, ਆਪਣੀ ਪੰਜਾਬ ਦੀ ਪਾਰਟੀ ਹੈ, ਜਿਹੜੀ ਆਪਾਂ ਆਪ ਚਲਾ ਸਕਦੇ ਹਾਂ, ਉਹ ਪਾਰਟੀ ਆਪਣੀ ਇੱਕੋ ਇੱਕ ਹੈ, ਸ਼੍ਰੋਮਣੀ ਅਕਾਲੀ ਦਲ। ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ। ਪਹਿਲਾਂ ਦੇਖੋ ਕਿੰਨੇ ਵਧੀਆ ਕੰਮ ਹੋਏ ਸੀ, ਵੱਡੇ ਬਾਦਲ ਸਾਹਿਬ ਨੇ ਕਿੰਨੇ ਕੰਮ ਕੀਤੇ। ਉਵੇਂ ਜਿਵੇਂ ਜੇ ਹੁਣ ਆਪਣੀ ਸਰਕਾਰ ਆਊਗੀ ਮੂਹਰੇ 2027 ਦੇ ਵਿੱਚ, ਜੇ ਹੁਣ ਆਪਾਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ ਅਮਰੀਕ ਸਿੰਘ ਨੂੰ, ਫਿਰ ਆਪਾਂ ਇਹਨਾਂ ਨੂੰ ਜਿਤਾਵਾਂਗੇ, ਫਿਰ ਉਹੀ ਵੋਟ ਆਪਾਂ ਨੂੰ ਹੌਸਲਾ ਹੋਊਗਾ, ਆਪਾਂ 2027 'ਚ ਸਰਕਾਰ ਬਣਾਵਾਂਗੇ। ਜਦੋਂ ਸਰਕਾਰ ਬਣ ਗਈ, ਆਪਾਂ ਉੱਤੇ ਬੈਠ ਕੇ ਲਾਈ ਚੱਲਾਂਗੇ, ਪੈਨਸ਼ਨ ਲਾਉਣੀ ਹੈ, ਆਟਾ ਦਾਲ ਵਧਾਉਣਾ ਹੈ, ਸਾਰਿਆਂ ਨੂੰ ਸੰਗਤ ਨੂੰ ਆਨਾ ਇਹ ਨਹੀਂ ਹੋਊਗੀ ਕੋਈ ਆਟੇ ਦਾਲ ਕਰਨੀ ਹੋ ਰਹਿ ਜੂਗਾ। ਉਹ ਮੇਰੀ ਮਹਾਰਾਜ ਵੱਲੋਂ ਔਰ ਪਰਮਾਤਮਾ ਵੱਲੋਂ, ਜਿਵੇਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਵੱਲੋਂ ਆਪਣੀ ਕਿੰਨੇ ਚਿਰ ਦੀ ਮੰਗ ਸੀ ਵੀ ਹਲਕਾ ਦੇ ਵਿੱਚੋਂ ਇੰਚਾਰਜ ਲਾਇਆ ਜਾਵੇ। ਪਹਿਲਾਂ ਉਹ ਮੰਗ ਆਪਣੀ ਸੁਖਬੀਰ ਸਿੰਘ ਬਾਦਲ ਜੀ ਨੇ ਪੂਰੀ ਕਰਤੀ, ਮੇਰੀ ਡਿਊਟੀ ਲਾਈ ਹੈ ਤੁਹਾਡੀ ਸੇਵਾ ਕਰਨ ਵਾਸਤੇ। ਕੋਈ ਇਹਦੇ 'ਚ ਐ ਨਹੀਂ ਹੈਗਾ ਵੀ ਆਪਾਂ ਜਿਵੇਂ ਹੰਕਾਰ ਕਰਦੇ ਹੁੰਦੇ ਨੇ ਬੰਦੇ ਵੀ ਮੈਂ ਹਲਕਾ ਇੰਚਾਰਜ ਹਾਂ, ਮੈਂ ਐਮਐਲਏ ਲੜੂੰਗਾ, ਨਹੀਂ। ਆਪਾਂ ਸੰਗਤ ਦੇ ਵਿੱਚ ਸੇਵਾਦਾਰ ਆ, ਤੁਹਾਡੇ ਸੇਵਾ ਕਰਾਂਗੇ। ਸੇਵਾ ਜਿਵੇਂ ਕੋਈ ਵੀ ਹੁੰਦਾ ਉਹਦਾ ਹੁੰਦਾ ਹੈ, ਵਿੱਚ ਬੰਦੇ ਉਹਦੇ ਹੰਕਾਰ ਕਰ ਜਾਂਦੇ ਨੇ। ਹੰਕਾਰ ਨਹੀਂ, ਉਹ ਸੇਵਾ ਪਰਮਾਤਮਾ ਵੱਲੋਂ ਮਿਲਦੀ ਹੈ। ਉਹ ਸੇਵਾ ਮਨ ਪਾਵਰ ਦਾ ਫਾਇਦਾ ਤਾਂ ਹੈ ਜੇ ਆਪਾਂ ਉਹਦੀ ਪਾਵਰ ਦਾ ਆਪਾਂ ਜਨਤਾ ਨੂੰ ਸੁੱਖ ਦੇਈਏ, ਉਹਦਾ ਫਾਇਦਾ ਤਾਂ ਹੁੰਦਾ। ਹੁਣ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ, 14 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਸਰਦਾਰ ਅਮਰੀਕ ਸਿੰਘ ਨੂੰ ਕਾਮਯਾਬ ਕਰੋ। ਇਹ ਤੁਹਾਡਾ ਬੱਚਾ ਹੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਬੇਟਾ ਹੈ, ਉਹਨਾਂ ਦੀ ਬਾੜੀ ਦੇ ਵਿੱਚੋਂ ਟਿਕਟ ਮਿਲਿਆ। ਮਨ ਇੰਨੀ ਕਿਰਪਾ ਕਰ ਦਿਓ ਵੀ ਸ੍ਰੀ ਗੁਰੂ ਮਹਾਰਾਜ ਰਵਿਦਾਸ ਭਗਤ ਜੀ ਨੂੰ ਯਾਦ ਕਰਕੇ ਵੋਟ ਧਰ ਕੇ ਮੱਥਾ ਟੇਕ ਕੇ ਬਟਨ ਦਬਾਉਣਾ। ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਟਾਈਮ ਮਨ 5 ਵਜੇ ਪ੍ਰਚਾਰ ਬੰਦ ਹੋ ਜਾਂਦਾ ਹੈ, ਹੁਣ 5 ਮੇਰੇ ਖਿਆਲ ਵੱਜ ਚੁੱਕੇ ਨੇ। ਹੁਣ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।